ਅਸੀਂ ਇਹਨਾਂ ਨੂੰ ਕਹਿ ਦਿੰਦੇ ਹਾਂ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ। ਦੇਖੋ, ਜੇ ਅਸੀਂ ਜਗ੍ਹਾ ਜਗ੍ਹਾ ਫਾਇਰ ਬ੍ਰਿਗੇਡ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦੇਵਾਂਗੇ? ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜਨਸੈਟ ਹੈ, ਉੱਥੇ ਅਸੀਂ ਐਕਸਟਿੰਗੁਇਸ਼ਰ ਇੰਸਟਾਲ ਕਰਵਾ ਦਿੰਦੇ ਹਾਂ ਜਾਂ ਗੇਟ ਤੇ ਇੰਸਟਾਲ ਕਰਵਾ ਦਿੰਦੇ ਹਾਂ। ਸਰ, ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਮਿਲੀ। ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਉਹ ਕੁਆਂਟੀਟੀ ਤੇ ਘੱਟ ਹੈ। ਅਸੀਂ ਉਹਨਾਂ ਨੂੰ ਕਹਿ ਦਿੱਤਾ ਸੀ।
ਸਰ, ਕਿੰਨੇ ਵਜੇ ਚੈਕਿੰਗ?
ਇਹ ਤਸਵੀਰਾਂ Patiala ਦੇ ਰਾਮ ਕੁਮਾਰ ਸਭਾ ਗਰਾਊਂਡ ਦੀਆਂ ਨੇ। ਇੱਥੇ ਲੱਗਾ ਝੂਲਾ ਟੁੱਟ ਗਿਆ ਤੇ ਭਾਜੜਾਂ ਪੈ ਗਈਆਂ। ਇਸ ਦੌਰਾਨ 2 ਔਰਤਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਿਕ Patiala ਦੇ ਆਤਮਾ ਰਾਮ ਕੁਮਾਰ ਸਭਾ ਗਰਾਊਂਡ ਦੇ ਵਿੱਚ ਮੇਲਾ ਚੱਲ ਰਿਹਾ ਸੀ ਤੇ ਇੱਥੇ ਲੱਗਿਆ ਮਨੋਰੰਜਨ ਝੂਲਾ ਟੁੱਟ ਗਿਆ। ਲੋਕ ਝੂਲੇ ਤੇ ਬੈਠੇ ਸਨ, ਪਰ ਅਚਾਨਕ ਇਹ ਝੂਲਾ ਟੁੱਟ ਗਿਆ, ਜਿਸ ਕਰਕੇ 2 ਮਹਿਲਾਵਾਂ ਜ਼ਖਮੀ ਹੋ ਗਈਆਂ। ਇਹਨਾਂ ਦੀ ਉਮਰ 35 ਤੋਂ 40 ਸਾਲ ਦੱਸੀ ਜਾ ਰਹੀ ਹੈ।
ਤਾਂ ਸਾਡੇ ਆਫਿਸ ਤੋਂ ਸੂਚਨਾ ਨਹੀਂ ਮਿਲੀ, ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ। ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚਿਆ ਤਾਂ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਝੂਲਾ ਇਹਨਾਂ ਦਾ ਡੈਮੇਜ ਹੋਇਆ, ਉਹਦੇ ਵਿੱਚ ਦੋ ਜਾਂ ਪਤਾ ਨਹੀਂ ਤਿੰਨ ਲੇਡੀਜ਼ ਹੈ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਧਮਾਨ ਹਸਪੀਟਲ 'ਚ ਲਿਜਾਇਆ ਗਿਆ।
ਸਰ, ਜਿਹੜੀ ਇੱਥੇ
ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਿਜਾਏ ਜਾ ਚੁੱਕੇ ਸੀ। ਸਰ, ਦੇਖੋ, 100% ਤਾਂ ਪੂਰੇ ਨਹੀਂ ਹੁੰਦੇ, ਇਹ ਹੈ ਵੀ ਆਲਮੋਸਟ ਪੂਰੇ ਹੈ ਜੀ ਸਰ।
ਸਰ, ਇਹ ਕੀ ਹੋਇਆ? ਮਤਲਬ 100% ਪੂਰੇ ਨਹੀਂ ਹੁੰਦੇ?
ਸਰ, 100% ਦੀ ਇਸ ਤਰ੍ਹਾਂ ਮਤਲਬ ਹੁੰਦਾ, ਕਈ ਵਾਰੀ ਕੋਈ ਇਕਵਿਪਮੈਂਟ ਰਹਿ ਜਾਂਦਾ ਤਾਂ ਅਸੀਂ ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਤੁਹਾਡੇ ਐਕਸਟਿੰਗੁਇਸ਼ਰ ਘੱਟ ਲੱਗੇ ਹੋਏ ਆ, ਤਾਂ ਉਹ ਅੱਜ ਪ੍ਰੋਵਾਈਡ ਕਰਵਾਉਣੇ ਸੀ ਉਹਨਾਂ ਨੇ।
ਤੋਂ ਬਿਨਾਂ ਇਹਨਾਂ ਨੂੰ ਝੂਲੇ ਕਿਵੇਂ ਚਲਾ ਲਏ ਜੀ? ਕਿਉਂਕਿ ਐਨਓਸੀ
ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜਨਸੈਟ ਹੈ, ਉੱਥੇ ਅਸੀਂ ਐਕਸਟਿੰਗੁਇਸ਼ਰ ਇੰਸਟਾਲ ਕਰਵਾ ਦਿੰਦੇ ਹਾਂ ਜਾਂ ਗੇਟ ਤੇ ਇੰਸਟਾਲ ਕਰਵਾ ਦਿੰਦੇ ਹਾਂ।
ਪ੍ਰਬੰਧਕ ਨਾਲ ਮੁਲਾਕਾਤ ਹੋਈ ਤੁਹਾਡੀ ਇੱਥੇ ਆਏ?
ਸਰ, ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਜੀ।
ਉਰੇ ਕੋਈ ਨਹੀਂ, ਹਾਲ ਤੱਕ ਨਹੀਂ ਕੋਈ ਪਹੁੰਚ?
ਨਹੀਂ, ਹਾਲੇ ਤੱਕ ਕੋਈ ਨਹੀਂ ਪਹੁੰਚਿਆ
ਤੁਹਾਡੇ ਵੱਲੋਂ ਪਰਮਿਸ਼ਨ ਦਿੱਤੀ ਗਈ ਸੀ ਜੀ?
ਰਿਟਰਨ ਐਨਓਸੀ ਜਿਹੜੀ ਤੁਹਾਡੇ ਵੱਲੋਂ ਲਿੱਤੀ ਹੈ ਵਿਭਾਗ ਵੱਲੋਂ?
ਸਰ। ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ
ਤੇ ਸਰ, ਜਿਹੜੇ ਉਹ ਸਿਲੰਡਰ ਲਗਾਏ ਜਾਂਦੇ ਆ ਵੀ ਜਦੋਂ ਕੋਈ ਅੱਗ ਲੱਗ ਜੇ ਤੇ ਉਹ ਨਾਲ ਦੀ ਨਾਲ ਅੱਗ ਬੁਝਾ ਦਿੰਦੇ ਆ, ਉਹ ਘੱਟ ਦਿਖ ਰਹੇ ਆ ਜੀ ਇੱਥੇ।
ਜੀ। ਸਰ ਸਰ ਦੇਖੋ, ਨੋਰਮਸ ਦੇ ਮੁਤਾਬਕ ਪੂਰੇ ਹੈਗੇ ਇਹਨਾਂ ਕੋਲ, ਥੋੜ੍ਹੇ ਜਿਹੇ ਘੱਟ ਸੀ ਜਿਹੜੇ ਮੈਂ ਸਵੇਰੇ ਇਹਨਾਂ ਨੂੰ ਕਹਿ ਕੇ ਗਿਆ ਵੀ ਉਹ ਘੱਟ ਲੱਗੇ, ਮੈਨੂੰ ਵੀ ਘੱਟ ਲੱਗੇ ਸੀ। ਮੈਂ ਇਹਨਾਂ ਨੂੰ ਸਵੇਰੇ ਕਹਿ ਤਾ ਸੀ ਵੀ ਉਹ ਪੂਰੇ ਕਰ ਦਿਓ।
ਸਰ, ਇਹ ਵਰਬਲੀ ਚੱਲਦਾ ਕੰਮ ਜੀ
ਕੋਈ ਗਿਣਤੀ ਹੈਗੀ, ਕੋਈ
ਸਰ,
ਕਿ
ਨੰਬਰ ਹੈਗਾ ਕਿੰਨੇ ਹੋਣੇ ਚਾਹੀਦੇ ਆ?
ਨੰਬਰਸ ਨਹੀਂ ਹੁੰਦੇ ਕਈ ਵਾਰੀ। ਦੇਖੋ, ਸੁਣੋ, ਸਟਾਲ ਦੇ ਹਿਸਾਬ ਨਾਲ ਘੱਟ ਵੱਧ ਸਕਦੇ ਆ ਗਿਣਤੀ, ਕੋਈ ਪੱਕੀ ਗਿਣਤੀ ਨਹੀਂ ਹੁੰਦੀ ਜੀ।
ਸਰ, ਫਿਰ ਵੀ ਇੰਨਾ ਵੱਡਾ ਮੇਲਾ ਲੱਗਿਆ, ਕਿੰਨੇ ਹੋਣੇ ਚਾਹੀਦੇ ਆ?
ਸਰ ਸਰ ਅਪਰੋਕਸੀਮੇਟਲੀ ਦੇਖੋ, ਫੂਡ ਸਟਾਲਸ ਇਹਨਾਂ ਦੇ 4-5 ਫੂਡ ਸਟਾਲਸ ਹੈਗੇ ਆ, 5-6 ਫੂਡ ਸਟਾਲ ਹੈ, ਤਾਂ ਉਹ ਤੇ 6-7 ਸਿਲੰਡਰ ਤੇ ਇਹਨਾਂ ਦੇ ਗੇਟ ਤੇ ਹੈਗੇ ਆ ਲੱਗੇ ਹੋਏ, ਪਿੱਛੇ ਸਟਾਲਸ ਤੇ ਲੱਗੇ ਹੋਏ ਆ।
ਸਰ, ਇਹ ਜਿਹੜਾ ਸਾਰਾ ਕੁਝ ਹੈ ਰਿਟਰਨ 'ਚ ਹੀ ਹੁੰਦਾ ਕਿ ਵਰਬਲੀ ਚੱਲ ਜਾਂਦਾ ਕੰਮ ਜੀ?
ਸਰ, ਨਹੀਂ, ਵਰਬਲੀ ਕੋ ਚੱਲਦਾ ਸਰ, ਰਿਟਰਨ ਚ ਸਰ।
ਤੁਸੀਂ ਕਹਿ ਰਹੇ ਥੋੜੇ ਘੱਟ ਸੀਗੇ ਤੇ ਅਸੀਂ ਕਿਹਾ ਕਰ ਦਿਓ ਪੂਰੇ ਜੀ।
ਸਰ, ਘੱਟ ਜੇ ਮੈਂ ਚੈਕਿੰਗ ਕੀਤੀ ਸਰ, ਤਾਂ ਮੈਨੂੰ ਲੱਗਿਆ ਘੱਟ ਹੈ। ਮੈਨੂੰ ਦੇਖੋ, ਸਾਨੂੰ ਨਹੀਂ ਪਤਾ ਮੇਲੇ 'ਚ ਕਿੰਨਾ ਲੱਗਣਾ, ਮੇਲੇ ਦੀ ਪਰਮਿਸ਼ਨ ਹੋ ਗਈ। ਮੇਲੇ ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਉਹ ਕੁਆਂਟੀਟੀ ਤੇ ਘੱਟ ਹੈ। ਅਸੀਂ ਉਹਨਾਂ ਨੂੰ ਕਹਿ ਦਿੱਤਾ ਸੀ।
ਸਰ, ਕਿੰਨੇ ਵਜੇ ਚੈਕਿੰਗ ਕੀਤੀ ਸੀ ਤੁਸੀਂ ਜਾਂ ਕਿੰਨੇ ਵਜੇ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਇਹਨਾਂ
ਸਰ, ਅੱਜ ਸਵੇਰੇ ਕੀਤੀ ਸੀ।
ਤੁਸੀਂ ਮੇਲਾ ਪ੍ਰਬੰਧਕ ਨੂੰ ਫੋਨ ਕੀਤਾ ਜੀ ਹੁਣ ਉਰੇ ਆ ਕੇ ਜੀ, ਕਿਉਂ ਆਏ ਕਿਉਂ ਨਹੀਂ?
ਨੂੰ?
ਸਰ, ਉਹ ਮੇਰੀ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਸੀ ਚੰਡੀਗੜ੍ਹ ਹੈ ਜੀ ਤੇ ਸਾਡੇ ਉਰੇ ਬੰਦੇ ਹੈਗੇ ਬਸ। ਮੈਨੂੰ
ਇੱਥੇ ਕੋਈ ਜ਼ਿੰਮੇਦਾਰ ਨਹੀਂ।
ਤੁਹਾਡੇ ਰਿਕਾਰਡ ਦੇ ਮੁਤਾਬਿਕ ਕਿੰਨੇ ਕਿੰਨਿਆਂ ਦੀ
ਸਾਡੇ ਰਿਕਾਰਡ
ਕਿੰਨੇ ਹੋਣੇ ਚਾਹੀਦੇ?
ਐਕਸਟਿੰਗੁਇਸ਼ਰ ਕਿੰਨੇ ਲਾਏ ਗਏ ਆ?
ਸਰ ਮੇਰੇ ਹਿਸਾਬ 'ਚ ਆ ਗਿਆ ਵੀ 10 ਤੋਂ 12 ਸਿਲੰਡਰ ਲੱਗੇ ਹੋਏ ਨੇ
ਤੇ ਹੁਣ
10 ਤੋਂ 12।
ਜੀ।
ਤੇ
ਸਰ
ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ ਜੇ ਮੀਡੀਆ ਦੇ ਇੱਥੇ ਆਉਣਾ ਹੋਵੇ, ਤੁਹਾਡੇ ਨਾਲ ਮਿਲਣਾ ਹੋਵੇ।
ਫਾਇਰ ਵੈਨ ਵੀ ਲਗਾਈ ਗਈ ਹੈ ਜੀ?
ਸਰ ਨਹੀਂ, ਸਾਡੇ ਵੱਲੋਂ ਅਸੀਂ ਇਹਨਾਂ ਨੂੰ ਕਹਿ ਦਿੰਦੇ ਹਾਂ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ। ਦੇਖੋ, ਜੇ ਅਸੀਂ ਜਗ੍ਹਾ ਜਗ੍ਹਾ ਫਾਇਰ ਬ੍ਰਿਗੇਡ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦੇਵਾਂਗੇ?
ਸਰ, ਇੱਥੇ ਕੋਈ ਹੈ ਜੀ ਜਿਹੜਾ ਹੁਣ ਤੁਹਾਨੂੰ ਮਿਲੇ ਜਾਂ ਸਾਨੂੰ ਮਿਲੇ?
ਸਰ, ਮੈਨੂੰ ਕੋਈ ਨਹੀਂ ਮਿਲਿਆ ਜੀ ਹਾਲੇ ਤੱਕ ਤਾਂ।
ਸਰ, ਐਡੀ ਵੱਡੀ ਗੱਲ ਹੋ ਗਈ ਹੈ, ਕੋਈ ਵੀ ਪ੍ਰੋਵਾਈਡ
ਸਰ ਦੇਖੋ, ਇਸ ਮਾਮਲੇ 'ਚ ਮੈਂ ਕੁਛ ਨਹੀਂ ਨਾ ਦੱਸ ਸਕਦਾ ਵੀ ਮਿਲਿਆ ਨਹੀਂ, ਆਇਆ ਨਹੀਂ। ਜੀ ਸਰ, ਜੀ ਸਰ।
ਕੌਸ਼ਲ ਸਾਹਿਬ, ਇੱਕ ਜਾਣਕਾਰੀ ਲੈਣੀ ਸੀ, ਜਿਹੜਾ ਇਹ ਪੂਰਾ ਗਰਾਊਂਡ ਹੁੰਦਾ, ਜਦੋਂ ਫਾਇਰ ਬ੍ਰਿਗੇਡ ਦੇਖਦਾ ਹੈ ਡਿਪਾਰਟਮੈਂਟ ਆਪਣਾ, ਤਾਂ ਐਂਟਰੀ ਗੇਟ ਕਿੰਨੇ ਨੇ ਤੇ ਐਗਜ਼ਿਟ ਕਿੰਨੇ ਹੁੰਦੇ ਨੇ?
ਜੀ ਸਰ, ਜੀ ਸਰ। ਸਰ, ਐਂਟਰੀ ਗੇਟ ਚਾਹੇ ਇੱਕ ਰੱਖ ਲੈਣ, ਠੀਕ ਹੈ, ਉਹ ਸਫੀਸ਼ੀਐਂਟ ਗੇਟ ਹੈ, ਚੌੜਾਈ ਗੇਟ ਠੀਕ ਹੈ। ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਹੋਇਆ। ਐਮਰਜੈਂਸੀ ਐਗਜ਼ਿਟ ਇਹ ਕੀ ਕਰਦੇ ਆ, ਮੇਲਿਆਂ 'ਚ ਜੇ ਕੋਈ ਐਸੀ ਇੰਸੀਡੈਂਟ ਹੁੰਦਾ ਤਾਂ ਪਿੱਛੇ ਜਿਹੜੇ ਇਹਨਾਂ ਦੇ ਕੱਚੇ ਹੀ ਲੱਗੇ, ਟੀਨ ਲੱਗੇ ਹੋਏ ਆ, ਉਹਨਾਂ ਨੂੰ ਹਟਾ ਦਿੱਤਾ ਜਾਂਦਾ, ਉਹ ਐਮਰਜੈਂਸੀ ਐਗਜ਼ਿਟ ਬਣਾ ਦਿੰਦੇ ਆ।
ਯਾਨੀ ਕਿ ਬੱਸ ਵਾਲਾ ਕੰਮ ਹੈ ਵੀ ਜੇ ਬੱਸ ਪਲਟੇਗੀ, ਸ਼ੀਸ਼ਾ ਤੋੜਾਂਗੇ ਫਿਰ ਬਾਹਰ ਨਿਕਲਾਂਗੇ।
ਨਹੀਂ ਸਰ, ਨਹੀਂ, ਬੱਸ ਵਾਲਾ ਕੰਮ ਨਹੀਂ ਹੁੰਦਾ ਸਰ।
ਨਹੀਂ ਫਿਰ ਟੀਨ ਸਰ, ਮੈਨੂੰ ਪਤਾ ਕੌਸ਼ਲ ਸਾਹਿਬ, ਇੱਥੇ ਅੱਗ ਲੱਗ ਜੇ, ਬੱਚੇ ਭੱਜਣ ਤੇ ਉਹ ਬੱਚੇ ਪਹਿਲਾਂ ਟੀਨ ਨੂੰ ਪੱਟਣਗੇ।
ਇਹਨਾਂ ਨੇ ਆਪਣੀ ਸਿਕਿਉਰਿਟੀ ਵੀ ਦੇਖਣੀ ਹੁੰਦੀ ਹੈ। ਦੇਖੋ ਜੀ ਸਰ। ਸਰ, ਐਗਜ਼ਿਟ ਗੇਟ ਵੱਡਾ ਹੈਗਾ ਇਹਨਾਂ ਦਾ, ਬਹੁਤ ਵੱਡਾ ਗੇਟ ਹੈ, ਐਗਜ਼ਿਟ ਗੇਟ ਹੈ ਇਸ ਰੂਮ 'ਚ।
ਤੁਸੀਂ ਇਹ ਮੰਨਦੇ ਹੋ ਵੀ ਜਿਹੜੇ
ਨਹੀਂ, ਮੈਂ ਦੇਖੋ
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬਾਹਰਲਾ ਗੇਟ ਹੈ ਉਹ ਠੀਕ ਹੈ, it means
exit gate ਇੱਕ, ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਸੀ, ਦੋ ਕਹਿੰਦੇ ਆ। ਐਮਰਜੈਂਸੀ ਐਗਜ਼ਿਟ ਵੀ ਹੁੰਦਾ ਹੈ, ਇਹਨਾਂ ਦੇ ਐਮਰਜੈਂਸੀ ਐਗਜ਼ਿਟ ਪਿੱਛੇ ਰੱਖਿਆ ਵਾ ਸੀਗਾ।
ਕਈ ਨਿਯਮ ਇਹਨਾਂ ਨੇ ਛਿੱਕੂ ਦੇ ਟੰਗੇ ਹੋਏ ਨੇ। ਤੁਸੀਂ ਮੰਨਦੇ ਹੋ ਸਰ ਵੀ ਤੁਹਾਡੀ ਨਜ਼ਰ 'ਚ ਗਲਤ ਹੈ?
ਸਰ ਮੈਂ ਸਰ ਦੇਖੋ, ਪਿੱਛੇ ਵੀ ਐਗਜ਼ਿਟ ਗੇਟ ਹੈ, ਬਿਲਕੁਲ ਗਲਤ ਹੈ।
ਪਿੱਛੇ ਐਗਜ਼ਿਟ ਗੇਟ ਹੈ ਸਰ?
ਨਹੀਂ ਹੈ ਜੀ ਸਰ, ਨਹੀਂ ਹੈ।
ਨਹੀਂ ਹੈ, It means ਗਲਤ ਹੈ।
ਹਾਂ, ਬਿਲਕੁਲ ਗਲਤ ਹੈ ਸਰ।
ਤੁਸੀਂ ਆਪਣੇ ਡਿਪਾਰਟਮੈਂਟ ਵੱਲੋਂ ਕੁਝ
ਸਰ, ਮੈਂ ਦੱਸ ਰਿਹਾ, ਮੈਂ ਸਵੇਰੇ ਕਹਿ ਕੇ ਗਿਆ ਇਹਨਾਂ ਨੂੰ, ਜਿਹੜੀ ਜਿਹੜੀ ਮੈਨੂੰ ਕਮੀਆਂ ਲੱਗੀਆਂ ਸੀ ਮੈਂ ਦੱਸ ਗਿਆ ਸੀ ਇਹਨਾਂ ਨੂੰ।
ਹਾਂਜੀ।
ਵੈਸੇ ਕੋਈ ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ ਝੂਲਿਆਂ ਕਰਕੇ ਲੋਕਾਂ ਦੀ ਜ਼ਿੰਦਗੀ ਮੁਸ਼ਕਿਲ 'ਚ ਪਈ ਹੋਵੇ। ਮੋਹਾਲੀ ਫੇਜ਼ 8 ਦੇ ਵਿੱਚ ਇੱਕ ਭਿਆਨਕ ਹਾਦਸਾ ਪੇਸ਼ ਆਇਆ ਸੀ। ਝੂਲਾ ਡਿੱਗਣ ਕਰਕੇ 16 ਲੋਕ ਜ਼ਖਮੀ ਹੋ ਗਏ ਸਨ।